ਇੱਕ ਚੁਣਿਆ ਹੋਇਆ ਮੈਂਬਰ ਪਾਰਲੀਮੈਂਟ ਤੇ ਤੁਸੀਂ ਕਿੱਦਾਂ ਪਾਬੰਦੀਆਂ ਲਾ ਸਕਦੇ ਹੋ ਵੀ ਸਿਰਫ ਪਾਰਲੀਮੈਂਟ ਹੀ ਜਾਊਂਗਾ, ਬਾਹਰ ਕਿਸੇ ਮੀਡੀਆ ਨਾਲ ਗੱਲ ਨਹੀਂ ਕਰੂਗਾ? ਇਹ ਤਾਂ ਫਿਰ ਕੈਦ ਵਰਗੀ ਸਥਿਤੀ ਹੈ ਨਾ। ਸੋ ਜੇ ਹਾਂ ਵੀ ਉਹ ਵੀ ਨਹੀਂ ਦੇ ਰਹੇ।
ਉਹ ਵੀ ਨਹੀਂ ਦੇ ਰਹੇ ਹੈਗੇ।
ਪ੍ਰਮੁੱਖ ਭੂਮਿਕਾ ਨਿਭਾ ਸਕਦੇ ਆ ਬੀਬੀ ਸਤਵੰਤ ਕੌਰ ਜੀ ਔਰ ਮਨਪ੍ਰੀਤ ਸਿੰਘ ਇਆਲੀ, ਕਿਉਂਕਿ ਦੋਵਾਂ ਨੇ ਪੁਨਰ ਸੁਰਜੀਤ ਅਕਾਲੀ ਦਲ ਦੀ ਸਥਾਪਨਾ ਵੇਲੇ ਇਹ ਆਖਿਆ ਸੀਗਾ ਵੀ ਜਿਹੜੀ ਸੁਪਰੀਮ ਪੰਥਕ ਕੌਂਸਲ ਹੈਗੀ ਆ, ਸੋ ਉਹ ਜਿਹੜੀ ਪੰਥਕ ਏਕਤਾ ਲਈ ਜਿਹੜੀ ਹੈਗੀ ਆ ਯਤਨ ਕਰੇਗੀ। ਸੋ ਇਸ ਮੌਕੇ ਤੇ ਬੀਬੀ ਜੀ ਨੂੰ ਜਿਹੜਾ ਹੈਗਾ ਉਹ ਅੱਗੇ ਆ ਕੇ ਅਗਵਾਈ ਸੰਭਾਲਣੀ ਚਾਹੀਦੀ ਹੈ। ਜਿਹੜੀਆਂ ਪੰਥਕ ਧਿਰਾਂ ਹਾਲ ਦੀ ਘੜੀ ਪੰਥਕ ਧਿਰਾਂ ਦੀ ਹਾਲਤ ਇਹ ਹੈਗੀ ਆ ਵੀ ਉਹ ਇੱਕ ਦੂਜੇ ਨੂੰ ਬਹੁਤਾ ਜਿਹੜੀ ਹੈਗੀ ਆ ਕਿਨਾਰਾ ਕਰ ਰਹੀਆਂ, ਇੱਕ ਦੂਜੇ ਨਾਲ ਸਾਂਝ ਨਹੀਂ ਪਾਉਣਾ ਚਾਹੁੰਦੀਆਂ। ਪਿਛਲੇ 25-30 ਸਾਲਾਂ ਦੀ ਸਿੱਖ ਰਾਜਨੀਤੀ ਤੇ ਜਿੰਨੀ ਕੁ ਮੈਨੂੰ ਸਮਝ ਹੈਗੀ ਆ, ਮੈਂ ਇਹ ਦੇਖ ਰਿਹਾ ਹੈਗਾ ਵੀ ਜੇ ਬਾਦਲ ਅਕਾਲੀ ਦਲ ਵਾਰ-ਵਾਰ ਇਲੈਕਸ਼ਨਾਂ ਜਿੱਤ ਕੇ ਸਰਕਾਰ ਬਣਾਉਂਦਾ ਰਿਹਾ ਤਾਂ ਉਹਦਾ ਵੱਡਾ ਕਾਰਨ ਪੰਥਕ ਧਿਰਾਂ ਦੀ ਏਕਤਾ ਨਾ ਹੋਣ ਦਾ ਰਿਹਾ। ਪੰਥਕ ਧਿਰਾਂ ਆਪਣੀ ਹੈਂਕੜ ਕਾਰਨ ਹੀ ਬਾਦਲ ਅਕਾਲੀ ਦਲ ਨੂੰ ਥਾਲੀ ਵਿੱਚ ਪਰੋਸ ਕੇ ਜਿਹੜੀ ਸਰਕਾਰ ਆ ਦਿੰਦੀਆਂ ਰਹੀਆਂ ਹੈਗੀਆਂ। ਸੋ ਅੱਜ ਸਮੇਂ ਦੀ ਲੋੜ ਹੈਗੀ ਆ ਵੀ ਗਿਆਨੀ ਹਰਪ੍ਰੀਤ ਸਿੰਘ ਹੋਣੀ, ਭਾਈ Amritpal Singh ਹੋਣੀ, ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਹੋਰ ਜਿਹੜੇ ਛੋਟੇ ਗਰੁੱਪ ਨੇ, ਸੋ ਕੋਈ ਸਾਂਝਾ ਮੁਹਾਜ, ਭਾਈ ਰਣਜੀਤ ਸਿੰਘ ਜੀ ਹੋਣੀ, ਸੋ ਉਹਨਾਂ ਸਾਰਿਆਂ ਨੂੰ ਜਿਸ ਤਰ੍ਹਾਂ ਨਾਲ ਲੈ ਕੇ ਇੱਕ ਸਾਂਝਾ ਮੁਹਾਜ ਜਾਂ ਇੱਕ ਗੱਠਜੋੜ ਆ, ਪ੍ਰੀ ਪੋਲ ਅਲਾਇੰਸ ਆ ਜਿਹੜਾ ਇਸ ਤਰ੍ਹਾਂ ਦਾ ਕਰ ਲੈਣ, ਤਾਂ ਕਿ ਜਿਹੜੀਆਂ ਹੈਗੀਆਂ ਪੰਥ ਵਿਰੋਧੀ ਤਾਕਤਾਂ ਤੇ ਪੰਜਾਬ ਵਿਰੋਧੀ ਤਾਕਤਾਂ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਵੀ ਸ਼ਾਮਲ ਹੈ, ਉਹਦੇ ਵਿੱਚ ਕਾਂਗਰਸ ਵੀ ਸ਼ਾਮਲ ਹੈ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਜਿਹੜਾ ਅਕਾਲੀ ਦਲ ਵੀ ਸ਼ਾਮਲ ਹੈ। ਸੋ ਇਹਨਾਂ ਨੂੰ ਰੋਕਣ ਲਈ, ਇਹਨਾਂ ਨੂੰ ਸੱਤਾ ਵਿੱਚ ਆਉਣ ਤੋਂ ਰੋਕਣ ਲਈ ਇਮਾਨਦਾਰ ਪੰਥਕ ਧਿਰਾਂ ਦਾ ਇਮਾਨਦਾਰ ਗੱਠਜੋੜ ਆ ਜਿਹੜਾ, ਸੋ ਗਿਆਨੀ ਹਰਪ੍ਰੀਤ ਸਿੰਘ ਆ ਜਿਹੜੀ ਉਹਨਾਂ ਦੀ ਕਿਤੇ ਨਾ ਕਿਤੇ ਅਗਵਾਈ ਦੇਣ ਦੀ ਕਾਬਲੀਅਤ ਰੱਖਦੇ ਹੈਗੇ ਆ। ਮਨਪ੍ਰੀਤ ਸਿੰਘ ਇਆਲੀ ਨੇ ਜਿੱਥੇ ਬੰਦੀ ਸਿੰਘਾਂ ਦੀ ਗੱਲ ਕੀਤੀ ਆ, ਉੱਥੇ ਭਾਈ ਅਮਰਪਾਲ ਸਿੰਘ ਤੇ ਲਗਾਏ ਗਏ NSA ਦੀ ਗੱਲ ਕੀਤੀ ਆ। ਸੋ ਹਾਲ ਦੀ ਘੜੀ ਐਜ਼ ਏ ਪੱਤਰਕਾਰ ਮੈਂ ਇੱਕ ਉਮੀਦ ਦੇਖ ਰਿਹਾ ਵੀ ਭਾਈ ਮਨਪ੍ਰੀਤ ਸਿੰਘ ਇਆਲੀ ਆ ਜਿਹੜੇ ਇੱਕ ਰਾਜਨੀਤਿਕ ਉਮੀਦ ਦੇ ਤੌਰ ਤੇ ਜਿਹੜੇ ਹੈਗੇ ਆ ਉਹ ਪੰਥ ਦੇ ਸਾਹਮਣੇ ਆ ਸਕਦੇ ਆ। ਪਰ
ਸਰਦਾਰ ਅਵਤਾਰ ਸਿੰਘ ਜੀ, ਪਿਛਲੇ ਹਫਤੇ ਜਿਸ ਤਰੀਕੇ ਦਾ ਤੁਸੀਂ ਐਕਸਪੈਕਟ ਕੀਤਾ ਸੀ ਉਸੇ ਤਰੀਕੇ ਦਾ ਹੀ ਹੋਇਆ ਹੈਗਾ ਹੈ। ਭਾਈ Amritpal Singh ਹੁਣਾਂ ਦੀ ਸੁਪਰੀਮ ਕੋਰਟ ਤੋਂ ਗੱਲ ਜਾਂਦੀ ਹੈ ਹਾਈ ਕੋਰਟ ਦੇ ਵੱਲ। ਹਾਈ ਕੋਰਟ ਜਿਹੜਾ ਹੈ ਅੰਮ੍ਰਿਤਸਰ ਦੇ DC ਨੂੰ ਇੱਕ ਹਫ਼ਤੇ ਦਾ ਸਮਾਂ ਜਿਹੜਾ ਹੈ ਉਹ ਦਿੰਦੀ ਹੈਗੀ ਹੈ ਔਰ ਅੰਮ੍ਰਿਤਸਰ ਦੇ DC ਦੇ ਵੱਲੋਂ ਜਿਹੜਾ ਹੈ ਹਫ਼ਤੇ ਦੇ ਅੰਦਰ ਅੰਦਰ ਜਵਾਬ ਦੇ ਦਿੱਤਾ ਜਾਂਦਾ ਹੈ ਕਿ ਜੇ ਇਹ ਬਾਹਰ ਪਰੋਲ ਤੇ ਆਉਂਦੇ ਹੈਗੇ ਤੇ ਕਹਿੰਦੇ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ ਹੈ। ਇਹਨੂੰ ਜੇ ਆਪਾਂ ਇੱਕ ਹੋਰ ਪੱਖ ਤੋਂ ਦੇਖਣਾ ਹੋਵੇ ਕਿ ਪਰੋਲ ਤੇ ਮੰਗੀ ਗਈ ਹੈ ਕਿ ਜਿਹੜਾ ਸਰਦਰੋਧ ਦਾ ਸੈਸ਼ਨ ਹੋਣਾ ਹੈ, ਹੁਣ ਉਹਦੇ 'ਚ ਕੁਝ ਕੰਡੀਸ਼ਨ ਵੀ ਲਾਈਆਂ ਜਾ ਸਕਦੀਆਂ ਸੀ ਕਿ ਤੁਸੀਂ ਜਿਹੜਾ ਹੈਗਾ ਵੀ ਇਕੱਲਾ ਉੱਥੇ ਹੀ ਜਾਓਗੇ ਜਾਂ ਬਾਹਰ ਤੁਸੀਂ ਨਹੀਂ ਆਓਗੇ। ਕੀ ਮਤਲਬ ਜੇ Amritpal Singh ਪਾਰਲੀਮੈਂਟ ਤੇ ਵਿੱਚ ਜਾਏਗਾ, ਉਹਦੇ ਨਾਲ ਹੀ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋ ਜਾਏਗਾ, ਇਹ ਕਿੱਦਾਂ ਮਤਲਬ?
ਨਹੀਂ ਦੇਖੋ, ਇੱਕ ਚੁਣਿਆ ਹੋਇਆ ਮੈਂਬਰ ਪਾਰਲੀਮੈਂਟ ਤੇ ਤੁਸੀਂ ਕਿੱਦਾਂ ਪਾਬੰਦੀਆਂ ਲਾ ਸਕਦੇ ਹੋ ਵੀ ਸਿਰਫ ਪਾਰਲੀਮੈਂਟ ਹੀ ਜਾਊਂਗਾ, ਬਾਹਰ ਕਿਸੇ ਮੀਡੀਆ ਨਾਲ ਗੱਲ ਨਹੀਂ ਕਰੂਗਾ?
ਹੂੰ ਹੂੰ
ਇਹ ਤਾਂ ਫਿਰ ਕੈਦ ਵਰਗੀ ਸਥਿਤੀ ਹੈ ਨਾ।
ਹੂੰ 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 ਉਹ ਵੀ ਨਹੀਂ ਦੇ ਰਹੇ ਹੈਗੇ।
ਸੋ ਜੇ ਇੱਕ, ਹਾਂ ਵੀ ਉਹ ਵੀ ਨਹੀਂ ਦੇ ਰਹੇ। ਸੋ ਇੱਕ ਸਥਿਤੀ ਦੇਖੋ ਤੁਸੀਂ ਵੀ ਚੁਣਿਆ ਹੋਇਆ ਮੈਂਬਰ ਆਫ ਪਾਰਲੀਮੈਂਟ ਹੋਵੇ, 4 ਲੱਖ ਤੋਂ ਵੱਧ ਵੋਟ ਪਈ ਹੋਵੇ, ਔਰ ਮੇਰੇ ਖਿਆਲ ਸਮੁੱਚੇ ਭਾਰਤ ਵਿੱਚ ਇੱਕੋ ਇੱਕ ਮੈਂਬਰ ਪਾਰਲੀਮੈਂਟ ਆ ਜਿਹੜਾ ਜੇਲ੍ਹ ਵਿੱਚ ਹੋਊਗਾ, ਹਨਾ, ਜਾਂ ਉਹ ਰਸ਼ੀਦ ਹੈਗਾ, ਰਸ਼ੀਦ ਨੂੰ ਪਰੋਲ ਦੇਈ ਜਾਂਦੇ, ਉਹਦੇ ਨਾਲ ਸਮਝੌਤਾ ਹੋ ਗਿਆ ਵੀ ਤੂੰ ਫਾਰੂਕ ਅਬਦੁੱਲਾ ਉਹਨਾਂ ਦੇ ਖਿਲਾਫ ਬੋਲ, ਹਨਾ।
ਹੂੰ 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 ਜੀ। ਪਰ ਉਹਨੂੰ ਤਾਂ ਦੇ ਦਿੱਤੀ ਜਾਂਦੀ ਨਾ, ਉਹਦਾ ਸਮਝੌਤਾ ਹੋ ਗਿਆ, ਉਹਨੂੰ ਦੇਈ ਜਾ ਰਹੇ। ਹੂੰ
ਸੋ ਇਹਨਾਂ ਨੂੰ ਵੀ ਮੇਰੇ ਖਿਆਲ ਕਹਿ ਰਹੇ ਆ ਵੀ ਤੁਸੀਂ ਭਾਜਪਾ ਦੇ ਹੱਕ ਵਿੱਚ ਆ ਜਿਹੜਾ ਉਹ ਬੋਲਣ ਲੱਗ ਜਾਓ ਤੇ ਰਿਹਾ ਹੋ ਜਾਓਗੇ, ਪਰੋਲ ਮਿਲ ਜਾਏਗੀ।
ਹੂੰ ਜੀ। ਹੂੰ
ਸੋ ਤੁਸੀਂ ਇਹ ਦੇਖੋ ਵੀ ਇੱਕ ਹਫ਼ਤੇ ਦੀ ਜਾਂ 15 ਦਿਨਾਂ ਦੀ ਪੈਰੋਲ ਦੇਣ ਲਈ ਵੀ ਨਹੀਂ ਕਹਾਣੀ ਉਹ ਨਹੀਂ ਕਰ ਰਹੇ।
ਹੂੰ
ਸੋ ਜਿਹੜੀ NSA ਟੁੱਟਣ ਵਾਲਾ ਕੇਸ ਆ ਉਹ ਵੱਖਰਾ ਚੱਲ ਰਿਹਾ ਹੈ, ਹਨਾ, NSA ਟੁੱਟਣ ਵਾਲਾ ਵੱਖਰਾ।
ਜੀ ਜੀ।
ਸੋ ਜਿਹੜੇ ਪਰੋਲ ਨਹੀਂ ਦੇ ਰਹੇ, ਆਪਾਂ ਪਿਛਲੇ ਹਫ਼ਤੇ ਕਿਹਾ ਸੀ ਵੀ ਅਗਲੇ ਹਫ਼ਤੇ ਇਹੀ ਆ ਜਾਣਾ ਵੀ ਅਮਨ ਕਾਨੂੰਨ ਦੀ ਸਥਿਤੀ ਆ।
ਹੂੰ ਹੂੰ
ਸੋ ਦੇ ਉਹਨਾਂ ਦੇ ਜਿਹੜੇ ਉਹਨਾਂ ਦੀ ਮਾਤਾ ਜੀ ਜਿਹਦੇ ਤੇ ਕੋਈ ਕੇਸ ਨਹੀਂ ਹੈ, ਕੋਈ ਕਿਤੇ ਇਨਵੋਲਵਡ ਨਹੀਂ, ਉਹਨੂੰ ਵਿਦੇਸ਼ ਜਾਣ ਤੋਂ ਰੋਕ ਸਕਦੇ ਆ। ਸੋ ਆਪਾਂ ਉਮੀਦ ਕਰ ਸਕਦੇ ਆ ਵੀ ਡੈਮੋਕ੍ਰੇਸੀ ਕਿਸ ਢੰਗ ਨਾਲ ਚੱਲ ਰਹੀ ਆ। ਕਿਸੇ ਹੁਣ ਇੱਕ ਅੱਜ Punjab and Haryana high court ਨੇ ਇੱਕ ਜ਼ਮਾਨਤ ਦਿੱਤੀ ਹੈਗੀ ਆ, ਉਹ ਕੋਈ ਇੱਕ ਗੈਂਗਸਟਰ ਹੈਗਾ, ਗੈਂਗਸਟਰ ਦੀ ਮਾਤਾ ਔਰ ਭੈਣ ਨੂੰ ਵੀ ਕੇਸ ਵਿੱਚ ਫਸਾਇਆ ਹੋਇਆ ਸੀਗਾ ਪੁਲਿਸ ਨੇ, ਹਨਾ।
ਹੂੰ ਹੂੰ ਜੀ ਜੀ।
ਸੋ ਅੱਜ ਹਾਈ ਕੋਰਟ ਨੇ ਇਹ ਕਹਿੰਦੇ ਆ ਉਹਨਾਂ ਨੂੰ ਬੇਲ ਦਿੱਤੀ ਆ ਵੀ ਇਹਨਾਂ ਦਾ ਕਿਸੇ ਵੀ ਕਾਰਵਾਈ ਵਿੱਚ ਸ਼ਮੂਲੀਅਤ ਨਹੀਂ ਹੈ, ਸਿਰਫ ਇਹਨੂੰ ਉਹਨਾਂ ਦੀ ਭੈਣ ਤੇ ਮਾਂ ਹੋਣ ਕਰਕੇ ਹੀ ਫਸਾ ਦਿੱਤਾ ਗਿਆ।
ਹੂੰ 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 ਜੀ।
ਇਹ ਹਾਈ ਕੋਰਟ ਨੇ ਜ਼ਮਾਨਤ ਦੇਣ ਵੇਲੇ ਟਿੱਪਣੀਆਂ ਕਰੀਆਂ।
ਹੂੰ
it means ਉਹਦੀ ਕਿਸੇ ਦੀ ਮਾਂ ਜਾਂ ਭੈਣ ਹੋਣਾ ਜਿਹੜਾ ਜੇਲ੍ਹ ਵਿੱਚ ਆ, ਉਹ ਤੁਹਾਡੇ ਲਈ ਜੁਰਮ ਨਹੀਂ ਕੋਈ ਬਣਦਾ, ਹਾਈ ਕੋਰਟ ਕਹਿ ਰਹੀ ਆ ਇਹ।
ਜੀ। ਹੂੰ
ਫਿਰ ਉਹਨਾਂ ਦੇ ਮਾਤਾ ਜੀ ਨੂੰ ਰੋਕਣਾ ਮਤਲਬ ਕਿ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਜਾਂ ਕਿਸੇ ਨੇ, ਸਿਰਫ ਉਹ Amritpal Singh ਦੀ ਮਾਤਾ ਇਸ ਕਰਕੇ ਰੋਕ ਲੈਣਾ।
ਕੋਈ ਹੈ ਹੀ ਨਹੀਂ, ਕੇਸ ਹੀ ਹੈ ਨਹੀਂ ਜੀ। ਹੂੰ ਜੀ।
ਸੋ ਇਹ ਡੈਮੋਕ੍ਰੈਟਿਕ ਵੈਲਿਊਜ਼ ਨਹੀਂ ਹੈਗੀਆਂ। ਇਹ ਤੋਂ ਬਿਯੋਂਡ ਜਾ ਕੇ ਜੇ ਤੁਸੀਂ ਗੁਰੂ ਤੇਗ ਬਹਾਦਰ ਦੇ ਸੱਚੇ ਸ਼ਰਧਾਲੂ ਹੋ ਜਾਂ ਤੁਹਾਨੂੰ ਇਹ ਲੱਗਦਾ ਵੀ ਗੁਰੂ ਤੇਗ ਬਹਾਦਰ ਜੀ ਕਾਰਨ ਹੀ ਅੱਜ ਹਿੰਦੂ ਧਰਮ ਬਚਿਆ ਹੋਇਆ, ਤਾਂ ਘੱਟੋ ਘੱਟ ਮਾੜਾ ਮੋਟਾ ਆਪਣੇ ਅੰਦਰ ਜਿਹੜੀ ਝਾਤੀ ਮਾਰੋ ਤੇ ਜਿਹੜਾ ਹੈਗਾ ਸਿੱਖਾਂ ਨਾਲ ਇਸ ਤਰ੍ਹਾਂ ਦੀ ਜਿਹੜੀ ਡੈਮੋਕ੍ਰੈਟਿਕ ਜ਼ੁਲਮ ਹੋ ਰਿਹਾ ਉਹਨਾਂ ਨੂੰ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ ਹੈ।
ਹੂੰ ਜੀ ਬਿਲਕੁਲ ਜੀ। ਇਹ ਸਵਾਲ ਜਿਹੜਾ ਹੈ ਕਾਫੀ ਸਰਵਿਸ ਕਰ ਰਿਹਾ ਹੈਗਾ ਕਿ ਇੱਕ ਬੰਨੇ ਜਿਹੜੇ ਨੇ ਪੁਰਬ ਮਨਾਏ ਜਾ ਰਹੇ ਨੇ, ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਕਹਿਣ ਨੂੰ ਤੇ ਸਿੱਕੇ ਜਾਰੀ ਕੀਤੇ ਜਾ ਰਹੇ ਨੇ, ਪਰ ਦੂਜੇ ਬੰਨੇ ਜਦੋਂ ਗਰਾਊਂਡ ਤੇ ਡੈਮੋਕ੍ਰੈਟਿਕ ਤੌਰ ਤੇ ਚੱਲਣ ਦੀ ਗੱਲ ਆਉਂਦੀ ਹੈ, ਗਰਾਊਂਡ ਤੇ ਜਦੋਂ ਜਿਹੜੀਆਂ ਹੱਕਾਂ ਦੀ ਆਜ਼ਾਦੀ ਦੀ ਖਾਤਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਹੁੰਦੀ ਹੈ, ਭਾਵੇਂ ਕਿ ਵਿਚਾਰ ਨਹੀਂ ਮਿਲਦੇ ਹੈਗੇ, ਪਰ ਫਿਰ ਵੀ ਦੂਜੇ ਬੰਨੇ ਗੁਰੂ ਸਾਹਿਬ ਦੀ ਸ਼ਹਾਦਤ ਹੁੰਦੀ ਹੈ ਉਸ ਗੱਲ ਦੀ, ਪਰ ਦੂਜੇ ਬੰਨੇ ਜੇ ਆਪਾਂ ਕਹੀਏ ਕਿ ਇੱਧਰਲੇ ਬੰਨੇ ਜੇ ਆਪਾਂ ਗੱਲ ਕਰੀਏ ਤੇ ਕੁਝ ਹੋਰ ਹੀ ਚੱਲ ਰਿਹਾ ਹੈਗਾ। ਕਹਿਣ ਨੂੰ ਪੁਰਬ ਮਨਾਏ ਜਾ ਰਹੇ ਨੇ, ਵੱਡੀਆਂ ਸਟੇਜਾਂ ਲਾਈਆਂ ਜਾ ਰਹੀਆਂ ਨੇ, ਕਰੋੜਾਂ ਰੁਪਏ ਖਰਚ ਕੀਤੇ ਜਾ ਰਹੇ ਨੇ, ਪਰ ਜੇ ਆਪਾਂ ਕਹੀਏ ਕਿ ਡੈਮੋਕ੍ਰੈਟਿਕ ਵੈਲਿਊਜ਼ ਜਿਹੜੀਆਂ ਨੇ ਉਹ ਨਜ਼ਰ ਜਿਹੜੀਆਂ ਨਹੀਂ ਆਉਂਦੀਆਂ ਹੈਗੀਆਂ ਕਾਰਵਾਈਆਂ ਤੋਂ।
ਅਤੇ ਸਰਦਾਰ ਅਵਤਾਰ ਸਿੰਘ ਜੀ, ਇਹਨਾਂ ਹਾਲਾਤਾਂ ਦੇ ਵਿੱਚ ਜਿੱਦਾਂ ਕਿਉਂਕਿ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਬਾਹਰ ਆਉਣਾ ਜੇ ਆਪਾਂ ਕਹੀਏ ਕਿ ਹਾਲ ਦੀ ਘੜੀ ਸੰਭਵ ਜਿਹੜਾ ਨਹੀਂ ਹੈਗਾ, ਫਿਰ ਜਿਹੜੀਆਂ ਪੰਥਕ ਧਿਰਾਂ ਹੈਗੀਆਂ ਨੇ ਉਹਨਾਂ ਦੀ ਪਿੱਛੇ ਕੀ ਸੰਕਟ ਹੈ ਤੇ ਕਿਸ ਰਾਹ ਤੇ ਉਹਨਾਂ ਨੂੰ ਜਿਹੜਾ ਫਿਰ ਚੱਲਣਾ ਪਵੇਗਾ? ਕਿਉਂਕਿ ਪਿਛਲੇ ਦਿਨੀ ਆਪਾਂ ਦੇਖਿਆ ਕਿ ਪੁਨਰ ਸੁਰਜੀਤ ਅਕਾਲੀ ਦਲ ਦੇ ਵੱਲੋਂ ਜਿਹੜੀਆਂ ਬਲਾਕ ਸਮਿਤੀ ਦੀਆਂ ਚੋਣਾਂ ਹੋਣੀਆਂ ਨੇ, ਉਸ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀਆਂ ਚੋਣਾਂ ਲੜਨ ਜਾ ਰਹੇ ਹੈਗੇ ਹਾਂ, ਜਾਂ ਬਾਕੀ ਦੀਆਂ ਪੰਥਕ ਧਿਰਾਂ ਇਸ ਦੇ ਵਿੱਚ ਕੀ ਕਰ ਸਕਦੀਆਂ ਨੇ?
ਹਾਂਜੀ, ਬਾਕੀ ਦੀਆਂ ਪੰਥਕ ਧਿਰਾਂ ਲਈ ਏਕਤਾ ਔਰ ਜਿਹੜੀ ਹੈਗੀ ਇਮਾਨਦਾਰ ਏਕਤਾ ਹੈਗੀ ਆ, ਉਹ ਸਮੇਂ ਦੀ ਲੋੜ ਹੈਗੀ ਆ। ਸੋ ਇਹਦੇ ਵਿੱਚੋਂ ਜਿਹੜਾ ਕੋਈ ਪ੍ਰਮੁੱਖ ਭੂਮਿਕਾ ਨਿਭਾ ਸਕਦੇ ਆ ਬੀਬੀ ਸਤਵੰਤ ਕੌਰ ਜੀ ਔਰ ਮਨਪ੍ਰੀਤ ਸਿੰਘ ਇਆਲੀ, ਕਿਉਂਕਿ ਦੋਵਾਂ ਨੇ ਪੁਨਰ ਸੁਰਜੀਤ ਅਕਾਲੀ ਦਲ ਦੀ ਸਥਾਪਨਾ ਵੇਲੇ ਇਹ ਆਖਿਆ ਸੀਗਾ ਵੀ ਜਿਹੜੀ ਸੁਪਰੀਮ ਪੰਥਕ ਕੌਂਸਲ ਹੈਗੀ ਆ, ਸੋ ਉਹ ਜਿਹੜੀ ਪੰਥਕ ਏਕਤਾ ਲਈ ਜਿਹੜੀ ਹੈਗੀ ਆ ਯਤਨ ਕਰੇਗੀ। ਸੋ ਇਸ ਮੌਕੇ ਤੇ ਬੀਬੀ ਜੀ ਨੂੰ ਜਿਹੜਾ ਹੈਗਾ ਉਹ ਅੱਗੇ ਆ ਕੇ ਅਗਵਾਈ ਸੰਭਾਲਣੀ ਚਾਹੀਦੀ ਹੈ। ਜਿਹੜੀਆਂ ਪੰਥਕ ਧਿਰਾਂ ਹਾਲ ਦੀ ਘੜੀ ਪੰਥਕ ਧਿਰਾਂ ਦੀ ਹਾਲਤ ਇਹ ਹੈਗੀ ਆ ਵੀ ਉਹ ਇੱਕ ਦੂਜੇ ਨੂੰ ਬਹੁਤਾ ਜਿਹੜੀ ਹੈਗੀ ਆ ਕਿਨਾਰਾ ਕਰ ਰਹੀਆਂ, ਇੱਕ ਦੂਜੇ ਨਾਲ ਸਾਂਝ ਨਹੀਂ ਪਾਉਣਾ ਚਾਹੁੰਦੀਆਂ। ਪਿਛਲੇ 25-30 ਸਾਲਾਂ ਦੀ ਸਿੱਖ ਰਾਜਨੀਤੀ ਤੇ ਜਿੰਨੀ ਕੁ ਮੈਨੂੰ ਸਮਝ ਹੈਗੀ ਆ, ਮੈਂ ਇਹ ਦੇਖ ਰਿਹਾ ਹੈਗਾ ਵੀ ਜੇ ਬਾਦਲ ਅਕਾਲੀ ਦਲ ਵਾਰ-ਵਾਰ ਇਲੈਕਸ਼ਨਾਂ ਜਿੱਤ ਕੇ ਸਰਕਾਰ ਬਣਾਉਂਦਾ ਰਿਹਾ ਤਾਂ ਉਹਦਾ ਵੱਡਾ ਕਾਰਨ ਪੰਥਕ ਧਿਰਾਂ ਦੀ ਏਕਤਾ ਨਾ ਹੋਣ ਦਾ ਰਿਹਾ।
ਹੂੰ ਜੀ ਹੂੰ
ਪੰਥਕ ਧਿਰਾਂ ਆਪਣੀ ਹੈਂਕੜ ਕਾਰਨ ਹੀ ਬਾਦਲ ਅਕਾਲੀ ਦਲ ਨੂੰ ਥਾਲੀ ਵਿੱਚ ਪਰੋਸ ਕੇ ਜਿਹੜੀ ਸਰਕਾਰ ਆ ਦਿੰਦੀਆਂ ਰਹੀਆਂ ਹੈਗੀਆਂ।
ਹੂੰ
ਸੋ ਅੱਜ ਸਮੇਂ ਦੀ ਲੋੜ ਹੈਗੀ ਆ ਵੀ ਗਿਆਨੀ ਹਰਪ੍ਰੀਤ ਸਿੰਘ ਹੋਣੀ, ਭਾਈ Amritpal Singh ਹੋਣੀ, ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਹੋਰ ਜਿਹੜੇ ਛੋਟੇ ਗਰੁੱਪ ਨੇ, ਸੋ ਕੋਈ ਸਾਂਝਾ ਮੁਹਾਜ, ਭਾਈ ਰਣਜੀਤ ਸਿੰਘ ਜੀ ਹੋਣੀ, ਸੋ ਉਹਨਾਂ ਸਾਰਿਆਂ ਨੂੰ ਜਿਸ ਤਰ੍ਹਾਂ ਨਾਲ ਲੈ ਕੇ ਇੱਕ ਸਾਂਝਾ ਮੁਹਾਜ ਜਾਂ ਇੱਕ ਗੱਠਜੋੜ ਆ, ਪ੍ਰੀ ਪੋਲ ਅਲਾਇੰਸ ਆ ਜਿਹੜਾ ਇਸ ਤਰ੍ਹਾਂ ਦਾ ਕਰ ਲੈਣ, ਤਾਂ ਕਿ ਜਿਹੜੀਆਂ ਹੈਗੀਆਂ ਪੰਥ ਵਿਰੋਧੀ ਤਾਕਤਾਂ ਤੇ ਪੰਜਾਬ ਵਿਰੋਧੀ ਤਾਕਤਾਂ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਵੀ ਸ਼ਾਮਲ ਹੈ, ਉਹਦੇ ਵਿੱਚ ਕਾਂਗਰਸ ਵੀ ਸ਼ਾਮਲ ਹੈ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਜਿਹੜਾ ਅਕਾਲੀ ਦਲ ਵੀ ਸ਼ਾਮਲ ਹੈ।
ਹੂੰ
ਸੋ ਇਹਨਾਂ ਨੂੰ ਰੋਕਣ ਲਈ, ਇਹਨਾਂ ਨੂੰ ਸੱਤਾ ਵਿੱਚ ਆਉਣ ਤੋਂ ਰੋਕਣ ਲਈ ਇਮਾਨਦਾਰ ਪੰਥਕ ਧਿਰਾਂ ਦਾ ਇਮਾਨਦਾਰ ਗੱਠਜੋੜ ਆ ਜਿਹੜਾ, ਸੋ ਗਿਆਨੀ ਹਰਪ੍ਰੀਤ ਸਿੰਘ ਆ ਜਿਹੜੀ ਉਹਨਾਂ ਦੀ ਕਿਤੇ ਨਾ ਕਿਤੇ ਅਗਵਾਈ ਦੇਣ ਦੀ ਕਾਬਲੀਅਤ ਰੱਖਦੇ ਹੈਗੇ ਆ।
ਹੂੰ ਹੂੰ ਜੀ
ਭਾਈ ਅੰਮ੍ਰਿਤਪਾਲ ਸਿੰਘ ਦੇ ਗਰੁੱਪ ਚੋਂ ਜੇ ਉਹ ਜਦੋਂ ਤੱਕ ਉਹ ਬਾਹਰ ਨਹੀਂ ਆਉਂਦੇ, ਜੇ ਉਹ ਬਾਹਰ ਆ ਜਾਂਦੇ ਆ ਤਾਂ ਸੀਨ ਹੋਰ ਤਰ੍ਹਾਂ ਦਾ ਹੋਵੇਗਾ।
ਹੂੰ
ਫਿਰ ਇੱਕ ਗੱਠਜੋੜ ਉਹ ਆਪ ਬਣਾ ਸਕਦੇ ਆ, ਮੈਨੂੰ ਲੱਗਦਾ ਉਹਨਾਂ ਵਿੱਚ ਹੈਗੀ ਆ ਕੈਪੇਬਿਲਿਟੀ, ਪਰ ਜਦੋਂ ਤੱਕ ਉਹ ਬਾਹਰ ਨਹੀਂ ਆਉਂਦੇ, ਉਹਨਾਂ ਦੀ ਪਿਤਾ ਜੀ ਅਗਵਾਈ ਸਾਂਭ ਰਹੇ ਆ ਜਾਂ ਉਹਨਾਂ ਦੀ ਟੀਮ ਅਗਵਾਈ ਸਾਂਭ ਰਹੀ ਆ, ਤਾਂ ਇਹਨਾਂ ਨੂੰ ਇਮਾਨਦਾਰੀ ਨਾਲ ਕੋਈ ਸਮੁੱਚੀਆਂ ਮਾਨ ਸਾਹਿਬ ਕੋਲ ਜਾਣਾ ਚਾਹੀਦਾ, ਭਾਈ ਰਣਜੀਤ ਸਿੰਘ ਉਹਨਾਂ ਕੋਲ ਜਾਣਾ ਚਾਹੀਦਾ, ਜਾਂ ਹੋਰ ਵੀ ਜਿਹੜੀਆਂ ਪੰਥਕ ਧਿਰਾਂ ਨੇ, ਛੋਟੇ ਛੋਟੇ ਗਰੁੱਪ ਨੇ, ਅਕਾਲੀ ਦਲ ਪੰਥਕ ਆ, ਭਾਈ ਗੁਰਦੀਪ ਸਿੰਘ ਬਠਿੰਡਾ ਉਹਨਾਂ ਦਾ, ਸੋ ਇਹ ਸਾਰਿਆਂ ਨਾਲ ਰਲ ਮਿਲ ਕੇ ਜਿਹੜਾ ਹੈਗਾ ਇੱਕ ਸਾਂਝਾ ਗੱਠਜੋੜ ਬਣਾਉਣ ਤਾਂ ਕਿ ਇੱਕ ਫੇਸ ਆ ਜਿਹੜਾ ਤੁਹਾਡਾ ਉਹ ਸਾਹਮਣੇ ਆਵੇ।
ਹੂੰ ਜੀ ਹੂੰ ਜੀ
ਇਸੇ ਨਾਲ ਹੀ ਫਿਰ ਪੰਜਾਬ ਵਿਰੋਧੀ ਭਾਜਪਾ, ਕਾਂਗਰਸ ਤੇ ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਕਿਸੇ ਨਾ ਕਿਸੇ ਤਰ੍ਹਾਂ ਨਾਲ ਰਾਜਨੀਤਿਕ ਰੋਕਾਂ ਲਗਾਈਆਂ ਜਾ ਸਕਦੀਆਂ।
ਹੂੰ ਜੀ ਬਿਲਕੁਲ ਜੀ, ਦੇਖਦੇ ਹਾਂ ਕਿ ਕਿੰਨੀ ਕੁ ਚੀਜ਼ ਜਿਹੜੀ ਹੈ ਗਰਾਊਂਡ ਤੇ ਸਫਲ ਸਿੱਧ ਹੁੰਦੀ ਹੈਗੀ ਹੈ। ਮਨਪ੍ਰੀਤ ਸਿੰਘ ਇਆਲੀ ਹੁਣਾਂ ਨੇ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਹੱਕ ਦੇ ਵਿੱਚ ਆਵਾਜ਼ ਜਿਹੜੀ ਹੈ ਪਿਛਲੇ ਦਿਨੀ ਚੁੱਕੀ ਹੈਗੀ ਆ। ਵਿਧਾਨ ਸਭਾ ਜਿਹੜੀ ਅਨੰਦਪੁਰ ਸਾਹਿਬ ਵਿਖੇ ਲਗਾਈ ਗਈ ਸੀ। ਸਰਦਾਰ ਅਵਤਾਰ ਸਿੰਘ ਜੀ, ਜਿੰਨੇ ਵੀ ਵਿਧਾਇਕ ਸਨ ਉਹਨਾਂ ਚੋਂ ਮੇਰਾ ਖਿਆਲ ਇਕੱਲਿਆਂ ਨੇ ਹੀ ਜਿਹੜਾ ਹੈਗਾ ਏ Amritpal Singh ਤੇ NSA ਤੇ ਬੰਦੀ ਸਿੰਘਾਂ ਦੀ ਗੱਲ ਕੀਤੀ ਹੈਗੀ ਹੈ।
ਹਾਂਜੀ।
ਕਿਵੇਂ ਤੁਸੀਂ ਇਸ ਨੂੰ ਦੇਖਦੇ ਹੈਗੇ ਹੋ?
ਹਾਂਜੀ, ਸੋ ਅਸੀਂ ਦੇਖ ਰਹੇ ਹਾਂ ਕਾਫੀ ਦੇਰ ਤੋਂ, ਬੇਸ਼ੱਕ ਉਹ ਸੁਖਬੀਰ ਸਿੰਘ ਬਾਦਲ ਵਾਲੀ ਰਾਜਨੀਤੀ ਚੋਂ ਹੀ ਪੈਦਾ ਹੋਏ ਆ, ਪਰ ਇਸ ਵੇਲੇ ਉਹ ਪੰਥਕ ਰਾਜਨੀਤੀ ਦਾ ਇੱਕ ਜਿਹੜਾ ਹੈਗਾ ਚਿਹਰਾ ਬਣੇ ਹੋਏ ਆ।
ਹੂੰ
ਮੈਨੂੰ ਲੱਗਦੀ ਵੀ ਉਹਨਾਂ ਨੇ ਜਿਹੜੀ ਉਹ ਬਿਜ਼ਨਸ ਓਰੀਐਂਟਡ ਰਾਜਨੀਤੀ ਆ ਉਹਦੀ ਪੀਕ ਹੰਢਾ ਲਈ ਆ ਔਰ ਇਮਾਨਦਾਰੀ ਨਾਲ ਆਪਣੀ ਕੌਮ ਤੇ ਆਪਣੇ ਗੁਰੂ ਨਾਲ ਜੁੜਨ ਦਾ ਯਤਨ ਕਰ ਰਹੇ ਆ।
ਜੀ
ਸੋ ਉਹਨਾਂ ਦੇ ਮਨ ਵਿੱਚ ਇੱਕ ਪੀੜ ਜ਼ਰੂਰ ਹੈ ਵੀ ਪੰਜਾਬ ਵਿੱਚ ਸਿੱਖ ਪੱਖੀ ਰਾਜਨੀਤੀ ਆ ਜਿਹੜੀ ਉਹ ਹੋਣੀ ਚਾਹੀਦੀ ਹੈਗੀ। ਉਹ ਯਤਨ ਕਰ ਰਹੇ ਹੈਗੇ ਆ ਵੀ ਸਿੱਖ ਪੱਖੀ, ਪ੍ਰੋ ਸਿੱਖ ਆ ਜਿਹੜੀ ਪੰਥ ਪ੍ਰਥਮ ਵਾਲੀ ਰਾਜਨੀਤੀ ਆ ਜਿਹੜੀ ਉਹ ਹੋਣੀ ਚਾਹੀਦੀ ਆ।
ਜੀ
ਸੋ ਇਹੋ ਜਿਹੇ ਲੀਡਰ ਬਹੁਤ ਦੇਰ ਬਾਅਦ ਆ ਜਿਹੜੇ ਕੌਮਾਂ ਨੂੰ ਮਿਲਦੇ ਆ। ਹਾਲੇ ਮੈਂ ਇਹ ਨਹੀਂ ਕਹਿੰਦਾ ਵੀ ਇਆਲੀ ਸਾਹਿਬ ਬਿਲਕੁਲ ਪਰਪੱਕ ਲੀਡਰ ਨੇ, ਪਰ ਉਹਨਾਂ ਵਿੱਚ ਇੱਕ ਯਤਨ ਹੈ ਵੀ ਉਹ ਪਹਿਲੇ ਕਦਮ ਆ ਜਿਹੜੇ ਉਹਨਾਂ ਨੇ ਉਠਾਏ ਆ।
ਹੂੰ ਜੀ
ਸੋ ਇਸ ਸੰਦਰਭ ਵਿੱਚ ਜਿਹੜੇ ਸਿੱਖ ਰਾਜਨੀਤੀ ਨਾਲ ਜੁੜੇ ਹੋਏ ਪ੍ਰੋ ਪੰਥਕ ਵਿਦਵਾਨ ਨੇ ਸਿੱਖ ਕੌਮ ਦੇ, ਉਹਨਾਂ ਨੂੰ ਚਾਹੀਦਾ ਕਿ ਵੀ ਮਨਪ੍ਰੀਤ ਸਿੰਘ ਇਆਲੀ ਨੂੰ ਜਿਹੜੀਆਂ ਸਿਧਾਂਤਕ ਰਮਜ਼ਾਂ ਤੇ ਸਿਧਾਂਤਕ ਜਿਹੜੀਆਂ ਗੁੰਝਲਾਂ ਵਿੱਚ ਕੌਮ ਫਸੀ ਹੋਈ ਹੈ ਉਹਦੇ ਬਾਰੇ ਉਹਨਾਂ ਨਾਲ ਲੰਬੀਆਂ ਮੀਟਿੰਗਾਂ ਹੋਣ ਸਿੱਖ ਵਿਦਵਾਨਾਂ ਦੀਆਂ, ਸੋ ਤਾਂ ਕਿ ਇੱਕ ਜਿਹੜਾ ਅਮਰਜ ਹੋ ਰਿਹਾ ਹੈਗਾ ਪੰਥਕ ਚਿਹਰਾ, ਸੋ ਉਹਨੂੰ ਕਿਸੇ ਨਾ ਕਿਸੇ ਢੰਗ ਨਾਲ ਸਾਂਭ ਲਿਆ ਜਾਵੇ, ਵਰਨਾ ਇਹ ਨਾ ਹੋਵੇ ਵੀ ਨਿਰਾਸ਼ ਹੋ ਕੇ ਉਹ ਵੀ ਘਰ ਬੈਠ ਜਾਣ, ਕਿਉਂਕਿ ਜਿਸ ਕਿਸਮ ਦੀ ਬਿਜ਼ਨਸ ਓਰੀਐਂਟਡ ਰਾਜਨੀਤੀ ਚੱਲ ਰਹੀ ਹੈ ਅਕਾਲੀ ਸਫਾਂ ਵਿੱਚ, ਉਹਦੇ ਵਿੱਚੋਂ ਕਿਸੇ ਅਜਿਹੇ ਚੰਗੇ ਗੁਰਸਿੱਖ ਦਾ ਜਿਹੜਾ ਸਮੁੱਚੇ ਤੌਰ ਤੇ ਪੰਥਕ ਰਾਜਨੀਤੀ ਕਰਨੀ ਚਾਹੁੰਦਾ, ਇਹ ਬਹੁਤ ਘੱਟ ਚਾਂਸਸ ਹੁੰਦੇ ਆ।
ਹੂੰ ਜੀ ਹੂੰ ਹੂੰ ਜੀ ਹੂੰ ਜੀ
ਸੋ ਮਨਪ੍ਰੀਤ ਸਿੰਘ ਇਆਲੀ ਨੇ ਜਿੱਥੇ ਬੰਦੀ ਸਿੰਘਾਂ ਦੀ ਗੱਲ ਕੀਤੀ ਆ, ਉੱਥੇ ਭਾਈ ਅਮਰਪਾਲ ਸਿੰਘ ਤੇ ਲਗਾਏ ਗਏ NSA ਦੀ ਗੱਲ ਕੀਤੀ ਆ।
ਹੂੰ
ਸੋ ਹਾਲ ਦੀ ਘੜੀ ਐਜ਼ ਏ ਪੱਤਰਕਾਰ ਮੈਂ ਇੱਕ ਉਮੀਦ ਦੇਖ ਰਿਹਾ ਵੀ ਭਾਈ ਮਨਪ੍ਰੀਤ ਸਿੰਘ ਇਆਲੀ ਆ ਜਿਹੜੇ ਇੱਕ ਰਾਜਨੀਤਿਕ ਉਮੀਦ ਦੇ ਤੌਰ ਤੇ ਜਿਹੜੇ ਹੈਗੇ ਆ ਉਹ ਪੰਥ ਦੇ ਸਾਹਮਣੇ ਆ ਸਕਦੇ ਆ। ਪਰ ਹਾਲਾਂਕਿ ਕਿਉਂਕਿ ਉਹਨਾਂ ਨੂੰ ਸਿਧਾਂਤਕ ਬਹੁਤ ਸਾਰੀਆਂ ਗੱਲਾਂ ਬਾਰੇ, ਕਿਉਂਕਿ ਉਹ ਪੋਲੀਟੀਕਲ ਐਕਟਿਵਿਸਟ ਨੇ, ਨਹੀਂ ਪਤਾ ਹੋ ਸਕਦਾ, ਇਹ ਜ਼ਿੰਮੇਵਾਰੀ ਸਿੱਖ ਵਿਦਵਾਨਾਂ ਦੀ ਬਣਦੀ ਆ ਵੀ ਮਨਪ੍ਰੀਤ ਸਿੰਘ ਇਆਲੀ ਨਾਲ ਸੰਪਰਕ ਕਰਨ, ਉਹਨਾਂ ਨੂੰ ਸਿੱਖ ਰਾਜਨੀਤੀ ਦੀਆਂ ਜਿੱਥੇ ਵੀ ਕਮਜ਼ੋਰੀਆਂ ਆਈਆਂ ਨੇ, ਪਿਛਲੇ 100 ਸਾਲਾਂ ਦੌਰਾਨ ਜਿਹੜੀ ਕਮਜ਼ੋਰੀ ਰਹੀ ਹੈਗੀ ਆ, ਉਹਦੀ ਸਿਧਾਂਤਕ ਵਿਆਖਿਆ ਕਰਦੇ ਆ, ਇੱਕ ਲੀਹ ਦੇਣ, ਇੱਕ ਲਾਈਟ ਦੇਣ ਵੀ ਇਸ ਟਰੈਕ ਤੇ ਚੱਲਿਆਂ ਜਿਹੜੀ ਸਿੱਖ ਰਾਜਨੀਤੀ ਨੂੰ ਮੁੜ ਤੋਂ ਉਭਾਰਿਆ ਜਾ ਸਕਦਾ।
ਹੂੰ ਜੀ ਹੂੰ
ਸੋ ਮਨਪ੍ਰੀਤ ਸਿੰਘ ਇਆਲੀ ਵੱਲੋਂ ਚੁੱਕੇ ਗਏ ਇਹਨਾਂ ਕਦਮਾਂ ਦੀ ਸਿੱਖ ਪੰਥ ਨੇ ਸ਼ਲਾਘਾ ਕਰੀ ਆ ਔਰ ਉਮੀਦ ਕਰਦੇ ਹਾਂ ਵੀ ਉਹ ਪੰਥ ਪ੍ਰਥਮ ਜਿਹੜੀ ਰਾਜਨੀਤੀ ਆ ਉਹਨੂੰ ਅੱਗੇ ਵਧਾਉਣ ਲਈ ਯਤਨਸ਼ੀਲ ਹੋਣਗੇ।
ਜੀ ਬਿਲਕੁਲ ਜੀ, ਮਨ ਮਸਤਕ ਦੇ ਵਿੱਚ ਜਦੋਂ ਤੱਕ ਸਾਹਮਣੇ ਪੰਥ ਤੇ ਗੁਰੂ ਗ੍ਰੰਥ ਜਿਹੜਾ ਹੈ ਨਹੀਂ ਰਹਿੰਦਾ ਹੈਗਾ, ਉਦੋਂ ਤੱਕ ਜਿਹੜੀ ਸਾਡੀ ਕੀਤੀ ਹੋਈ ਰਾਜਨੀਤੀ ਹੈ ਉਸ ਦੇ ਨਾਲ ਕੋਈ ਕਿਸੇ ਦਾ ਤੇ ਭਲਾ ਨਹੀਂ ਹੋ ਸਕਦਾ। ਆਪਣਾ ਤੇ ਆਪਾਂ ਜੇ ਕਹੀਏ ਕਿ ਭਾਵੇਂ ਮਹਿਲ ਉਸਾਰੇ ਜਾਣ ਜਾਂ ਹੋਰ ਜਿਹੜੇ ਬਿਜ਼ਨਸ ਬਣ ਜਾਣ, ਗੱਲ ਜਿਹੜੀ ਹੈ ਉੱਥੇ ਜਾ ਕੇ ਹੀ ਜਿਹੜੀ ਹੈ ਅਸਲ ਹੋਣੀ ਹੈਗੀ ਹੈ।